ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਅਵਾਜ਼ ਪਿੰਡਾਂ ਦੀ ਚੈਨਲ। ਮੈਂ ਬਲਜੀਤ ਬਰਾੜ ਕੋਕਰੀ। ਅੱਜ ਪੰਜਾਬ ਸਰਕਾਰ ਦੀ ਇੱਕ ਹੋਰ ਅਬੋਹਰ ਬਲਾਕ ਵਿੱਚ ਧੱਕੇਸ਼ਾਹੀ ਸਾਹਮਣੇ ਆਈ ਹੈ, ਜਿਸ ਵਿੱਚ ਪੰਜਾਬ ਸਰਕਾਰ ਵੱਲੋਂ ਧੱਕੇ ਨਾਲ ਕਿਸਾਨਾਂ ਦੀਆਂ ਜ਼ਮੀਨਾਂ ਨੂੰ ਖੋਹਣ ਦੀ ਖੋਹ ਕੇ ਕਿਸਾਨਾਂ ਨੂੰ ਬੇਰੁਜ਼ਗਾਰ ਕਰਨ ਵਾਸਤੇ ਸਰਕਾਰ ਲਗਾਤਾਰ ਹੀ ਧੱਕੇ ਕਰ ਰਹੀ ਹੈ। ਆਓ ਤੁਹਾਨੂੰ ਕਰਾਉਂਦੇ ਹਾਂ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦੇ ਜ਼ਿਲ੍ਹਾ ਫਾਜ਼ਿਲਕਾ ਦੇ ਜ਼ਿਲ੍ਹਾ ਪ੍ਰਧਾਨ ਗੁਰਪ੍ਰੀਤ ਸਿੰਘ ਰੋਹੀਵਾਲਾ ਜੀ ਨਾਲ ਗੱਲਬਾਤ ਕਰਾਉਂਦੇ ਹਾਂ ਤੇ ਜਾਣਦੇ ਹਾਂ ਕਿ ਇਹ ਕੀ ਮਸਲਾ ਹੈ।
ਮੈਂ ਗੁਰਪ੍ਰੀਤ ਸਿੰਘ ਰੋਹੀਵਾਲਾ, ਜ਼ਿਲ੍ਹਾ ਪ੍ਰਧਾਨ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਫਾਜ਼ਿਲਕਾ। ਅੱਜ ਦੱਸਣਾ ਚਾਹੁੰਦਾ ਕਿ ਬੀਤੀ ਰਾਤ ਅਬੋਹਰ ਦੇ ਵਿੱਚ ਸੀਡ ਫਾਰਮ ਪੰਜਾਬ ਦੀ ਰਾਜ ਕਸ- ਕਰਦੀ ਸਰਕਾਰ ਨੇ ਵੱਡਾ ਹਮਲਾ ਬੋਲਿਆ ਹੈ। ਲੋਕਾਂ ਤੋਂ ਜਬਰੀ ਜ਼ਮੀਨਾਂ ਖੋਹਣ ਦਾ ਜਿਹੜਾ ਉਹਨਾਂ ਨੇ ਰਵੱਈਆ ਅਪਣਾਇਆ ਹੋਇਆ ਹੈ, ਸੀਡ ਫਾਰਮ ਤੇ ਲਗਭਗ ਸਤਾਈ ਸੌ ਏਕੜ ਜ਼ਮੀਨ ਤੇ ਸਤਾਈ ਹਜ਼ਾਰ ਲੋਕ ਜਿਹੜੇ ਉੱਥੇ ਵਸਨੀਕ ਸਨ, ਜਿਨ੍ਹਾਂ ਨੇ ਉਹ ਜ਼ਮੀਨਾਂ ਅੱਜ ਤੋਂ ਸੱਤਰ ਅੱਸੀ ਸਾਲ, ਨੱਬੇ ਸਾਲ ਤੋਂ ਵੀ ਜ਼ਿਆਦਾ ਸਮੇਂ ਤੋਂ ਆਬਾਦ ਕਰਕੇ ਉਹਨਾਂ ਜ਼ਮੀਨਾਂ ਨੂੰ ਸੁਧਾਰ ਕਰਕੇ ਜ਼ਮੀਨਾਂ ਦੇ ਉੱਤੇ ਬੈਠੇ ਸਨ, ਗਰਦੌਰੀਆਂ ਉਹਨਾਂ ਦੇ ਨਾਂ ਹੈ। ਪਰੰਤੂ ਸਰਕਾਰ ਨੇ, ਜਿਵੇਂ ਰਾਜ ਕਰਦੇ ਸਰਕਾਰਾਂ ਨੇ ਕਾਰਪੋਰੇਟ ਘਰਾਣਿਆਂ ਨੂੰ ਇਹ ਜ਼ਮੀਨਾਂ ਦੇਣ ਖਾਤਰ ਸੀਡ ਫਾਰਮ ਤੇ ਲੰਮੇ ਸਮੇਂ ਤੋਂ ਜਿਹੜਾ ਮੋਰਚਾ ਚੱਲ ਰਿਹਾ ਸੀ, ਜ਼ਮੀਨ ਬਚਾਊ ਮੋਰਚਾ ਸੀਡ ਫਾਰਮ ਦਾ, ਉਹ ਬੀਤੀ ਰਾਤ ਹਜ਼ਾਰ ਪੁਲਿਸ ਦਾ ਮੁਲਾਜ਼ਮ ਚਾੜ੍ਹ ਕੇ ਸਰਕਾਰ ਨੇ ਉਹ ਧਰਨਾ ਚੁਕਵਾਇਆ ਹੈ ਤੇ ਉਹਦੇ ਨਾਲ ਜ਼ਮੀਨਾਂ ਦੇ ਉੱਤੇ ਬਲਡੋਜ਼ਰ ਚਲਾ ਕੇ ਤੇ ਉੱਥੇ ਆਪਦੇ ਕੰਮ ਚਾਲੂ ਕੀਤੇ ਨੇ। ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਵੱਲੋਂ ਅਸੀਂ ਫੈਸਲਾ ਕਰਦੇ ਹਾਂ, ਉਹਨਾਂ ਦੇ ਨਾਲ ਡਟਵੀਂ ਹਮਾਇਤ ਕਰਾਂਗੇ ਤੇ ਇਧਰੋਂ ਲੋਕਾਂ ਤੋਂ ਰੁਜ਼ਗਾਰ ਖੋਹਣ ਦਾ ਅਸੀਂ ਸਖਤ ਨਿਖੇਧੀ ਕਰਦੇ ਹਾਂ ਕਿ ਇੱਕ ਪਾਸੇ ਕਹਿੰਦਾ ਸੀ ਭਗਵੰਤ ਮਾਨ ਕਿ ਅਸੀਂ ਲੋਕਾਂ ਨੂੰ ਰੁਜ਼ਗਾਰ ਦੇਵਾਂਗੇ, ਅਸੀਂ ਲੋਕਾਂ ਨੂੰ ਭਵਿੱਖ ਦੇਵਾਂਗੇ, ਅੱਜ ਲੋਕਾਂ ਤੋਂ ਜ਼ਮੀਨਾਂ ਖੋਹੀਆਂ ਜਾ ਰਹੀਆਂ ਨੇ। ਪੰਜਾਬ ਦੇ ਕੋਨੇ-ਕੋਨੇ ਦੇ ਵਿੱਚ ਭਾਰਤਮਾਲਾ ਨਾਂ ਦੇ ਪ੍ਰੋਜੈਕਟ ਹੇਠ, ਹੋਰ ਬਹੁਤ ਪ੍ਰੋਜੈਕਟਾਂ ਹੇਠ ਲੋਕਾਂ ਤੋਂ ਜ਼ਮੀਨਾਂ ਖੋਹੀਆਂ ਜਾ ਰਹੀਆਂ ਨੇ। ਇਸ ਕਰਕੇ ਅਸੀਂ ਪੁਰਜ਼ੋਰ ਸ਼ਬਦਾਂ ਦੇ ਵਿੱਚ ਇਹਦੀ ਨਿੰਦਿਆ ਕਰਦੇ ਹਾਂ ਤੇ ਸੰਘਰਸ਼ ਦੇ ਮੈਦਾਨ ਦੇ ਵਿੱਚ ਆਉਂਦੇ ਸਮੇਂ ਸੀਡ ਫਾਰਮ ਦੇ ਲੋਕਾਂ ਦੇ ਨਾਲ ਧੜੱਲੇ ਨਾਲ ਖਲੋਵਾਂਗੇ। ਧੰਨਵਾਦ।